ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਦੋ ਅਗਸਤ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ ਜੀ, ਕਿਸ ਇਲਾਕੇ ਵਿੱਚ ਬੱਦਲਵਾਈ, ਮੀਂਹ ਅਤੇ ਹਨੇਰੀ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ ਤੇ ਕਿਸ ਇਲਾਕੇ ਵਿੱਚ ਵਧੀਆ ਮੀਂਹ ਹੋਣ ਦੇ ਚਾਂਸ ਨੇ। ਗੱਲ ਕਰੀਏ ਪੰਜਾਬ ਦੇ ਵਿੱਚ ਦੁਬਾਰਾ ਤੋਂ ਹੜ੍ਹ ਵਰਗੇ ਹਾਲਾਤ ਬਣਦੇ ਦਿਖਾਈ ਦੇ ਰਹੇ ਸੀ ਬੀਤੀ ਕੱਲ੍ਹ ਮੀਂਹ ਦੇ ਨਾਲ, ਕਿਉਂਕਿ ਹਰਿਆਣੇ ਵਿੱਚ ਵੀ ਮੀਂਹ ਹੋਇਆ ਹੈ ਜੀ, ਪੰਜਾਬ ਵਿੱਚ ਵੀ ਹੋਇਆ, ਹਿਮਾਚਲ ਦੇ ਪੂਰੇ ਉੱਤਰੀ ਭਾਰਤ ਵਿੱਚ ਸੋਹਣੇ ਮੀਂਹ ਹੋਣ ਦੇ ਨਾਲ ਹਿਮਾਚਲ ਤੋਂ ਨਦੀਆਂ ਦਾ ਪਾਣੀ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਕਾਰਨ ਕਿ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਦਰਿਆਵਾਂ ਦੇ ਇਲਾਕੇ ਦੇ ਵਿੱਚ ਹੜ੍ਹਾਂ ਵਰਗੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਸੀ। ਬਿਆਸ ਨਦੀ ਦੇ ਡੈਮ ਖੋਲ੍ਹ ਦਿੱਤੇ ਗਏ ਨੇ, ਜਿਸ ਤੋਂ ਕਿ ਅਲਰਟ ਜਾਰੀ ਹੋ ਰਿਹਾ ਜੀ ਕਿ ਨਦੀ ਦੇ ਨੇੜੇ ਤੇੜੇ, ਦਰਿਆਵਾਂ ਦੇ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਨੂੰ ਥੋੜ੍ਹਾ ਬਹੁਤਾ ਸੁਚੇਤ ਹੋਣ ਦੀ ਇੱਕ ਵਾਰੀ ਅਲਰਟ ਜਾਰੀ ਕੀਤਾ ਗਿਆ ਹੈ ਜੀ। ਗੱਲ ਕਰੀਏ ਮੌਸਮ ਦੀ ਤਾਂ ਅੱਜ ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਦੇ ਵਿੱਚ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਵੱਡੀਆਂ ਕਾਰਵਾਈਆਂ ਫਿਲਹਾਲ ਕੋਈ ਮੌਸਮ ਦੀ ਦਿਖਾਈ ਨਹੀਂ ਦੇ ਰਹੀਆਂ। ਆਮ ਤੌਰ ਤੇ ਆਪਾਂ ਗੱਲ ਕਰੀਏ ਤਾਂ ਸਿਰਫ ਇੱਕ ਮਾਲਵੇ ਦੇ ਖੇਤਰ ਵਿੱਚ ਹਲਕਾ ਦਰਮਿਆਨਾ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈ, ਜੋ ਕਿ ਵੱਡੀ ਕਾਰਵਾਈ ਕਰਨ ਦੇ ਸਮਰੱਥ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਓਵਰਆਲ ਪੰਜਾਬ ਦਾ ਮੌਸਮ ਅੱਜ ਠੀਕ ਠਾਕ ਬਣਿਆ ਰਹੇਗਾ, ਬਿਨਾਂ ਕਿਸੇ ਭਾਰੀ ਮੀਂਹ ਤੋਂ ਅੱਜ ਦਿਨ ਲੰਘ ਜਾਵੇਗਾ। ਹਲਕੇ ਰੂਪ ਦੇ ਵਿੱਚ, ਪੈਚੀ ਰੂਪ ਦੇ ਵਿੱਚ ਕਿਸੇ ਕਿਸੇ ਜਗ੍ਹਾ ਵਿੱਚ ਹਲਕੀ ਤੋਂ ਦਰਮਿਆਨੀ ਕਿਣਮਣ ਕਣੀ ਹੋ ਸਕਦੀ ਹੈ, ਪਰ ਓਵਰਆਲ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਤਾਪਮਾਨ ਬੀਤੇ ਦਿਨਾਂ ਨਾਲੋਂ ਤਿੰਨ ਚਾਰ ਡਿਗਰੀ ਘੱਟ ਰਹਿਣਗੇ, ਕਿਉਂਕਿ ਬੀਤੇ ਇੱਕ ਦੋ ਦਿਨ ਤੋਂ ਮੀਂਹ ਹੋਏ ਆ, ਜਿਸ ਦੇ ਨਾਲ ਪੰਜਾਬ ਦੀ ਹਵਾ ਦੇ ਵਿੱਚ ਵੀ ਨਮੀ ਥੋੜ੍ਹੀ ਬਹੁਤੀ ਘਟਦੀ ਦਿਖਾਈ ਦੇ ਰਹੀ ਹੈ, ਹੁੰਮਸ ਵਾਲੀ, ਅਤੇ ਥੋੜ੍ਹੀ ਬਹੁਤੀ ਤਾਪਮਾਨ ਦੇ ਵਿੱਚ ਵੀ ਕਮੀ ਆਉਂਦੀ ਦਿਖਾਈ ਦੇ ਰਹੀ ਹੈ। ਸ਼ਾਮ ਦੇ ਤੇ ਦੁਪਹਿਰ ਦੇ ਵੇਲੇ ਜੋ ਵੀ ਅਪਡੇਟ ਹੋਵੇਗੀ, ਚੈਨਲ ਤੇ ਨਵੀਂ ਵੀਡੀਓ ਵਿੱਚ ਤੁਹਾਨੂੰ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।